ਜਿੰਨੀ ਸੇਵਾ ਹੈ ਐਤਕੀ ਕਰਕੇ, ਉਦੋਂ ਬਾਅਦ ਵਾਹਿਗੁਰੂ, ਉਦੋਂ ਬਾਅਦ ਆਪਾਂ ਨਾ, ਆਪਾਂ ਜੋ ਸੋਚਿਆ ਸੀ, ਮੈਂ ਤੁਹਾਡੇ ਨਾਲ ਆਪਾਂ ਬੈਠੇ ਸੀ ਵੀ ਆਪਾਂ ਜਿਵੇਂ ਗਰੀਬ ਕੁੜੀਆਂ ਦਾ ਵਿਆਹ ਕਰੀਏ, ਵੀ 250 ਹਨਾ, 200-250 ਕੁੜੀਆਂ ਦਾ ਵਿਆਹ ਕਰਾਈਏ, ਸੰਤਾਂ ਨੂੰ, ਹੰਸਾਲੀ ਵਾਲਿਆਂ ਨੂੰ ਬੁਲਾਈਏ, ਉਹਨਾਂ ਦਾ ਆਸ਼ੀਰਵਾਦ ਦਵਾਈਏ। ਭਾਜੀ, ਸੰਤਾਂ ਨੇ ਮੈਂ ਕਹਿੰਦਾ ਸਿਰ ਤੇ ਐਂ ਹੱਥ ਰੱਖਤਾ ਨਾ, ਵੇਖਿਓ ਵਾਰੇ ਨਿਆਰੇ ਹੁੰਦੇ।
ਹਾਂ।
ਠੀਕ ਆ, ਵੀ ਆਪਾਂ ਉਦੋਂ ਬਾਅਦ, ਕਿਉਂਕਿ ਇਹ ਚੀਜ਼ ਦਾ ਚੱਸ ਪੈ ਗਿਆ ਵੀ ਜਦੋਂ ਆਪਾਂ ਇੰਨੀਆਂ ਲੋਕਾਂ ਦੀਆਂ ਦੁਆਵਾਂ, ਹਨਾ, ਮੈਂ ਕਹਿੰਦਾ ਇਹਦੇ ਵਰਗੀ ਫੀਲਿੰਗ ਹੀ ਨਹੀਂ ਹੈਗੀ।
ਹਾਂ।
ਜੋ ਰੱਬ ਨੇ ਇੰਨਾ ਕੁਝ ਦਿੱਤਾ ਹੈ ਤੇ ਕਿਉਂ, ਹਨਾ, ਇੱਕ ਜ਼ਿੰਦਗੀ ਆ ਯਾਰ, ਠੀਕ ਆ। ਮੈਂ ਕਹਿੰਦਾ ਵੀ ਸਾਰੇ ਘਰੇ, ਹਨਾ, ਵਾਈਫ ਉਹ ਖੁਸ਼ ਤੇ ਜਵਾਕ ਆ ਜੈਕਟ ਪਾ ਕੇ ਨਾ ਪੰਜਾਬ ਦੀ, ਪਿੱਛੇ ਪੰਜਾਬ ਦਾ ਨਕਸ਼ਾ ਬਣਿਆ ਹੈ, "ਪਾਪਾ ਪ੍ਰਾਊਡ ਔਨ you, papa proud on you."
ਅੱਛਾ, ਛੋਟਾ ਕਹਿੰਦਾ?
ਹਾਂ, ਪਾਪਾ ਪ੍ਰਾਊਡ, ਉਹਦੀ ਮੰਮੀ ਸਿਖਾਉਂਦੀ ਹੋਣੀ ਹੈ ਨਾ।
ਹਾਂ।
ਠੀਕ ਆ, ਉਹ ਚੀਜ਼ ਦੀ ਹੁਣ ਫੀਲਿੰਗ ਵੀ ਉਹ ਫੀਲਿੰਗ ਆ ਥੋੜੀ ਆਪਾਂ ਕਿਤੋਂ ਪੈਸੇ ਦੀਆਂ ਲੈ ਕੇ ਆ ਸਕਦੇ ਆ।
ਖਰੀਦ ਨਹੀਂ ਸਕਦੇ।
ਹੁਣ ਆਪਾਂ ਅੱਗੇ ਆਖਰੀ ਆਹ ਸੇਵਾ ਕਰੀਏ, ਆਹ ਮੋਰਚਾ ਫਤਿਹ ਕਰੀਏ, ਉਦੋਂ ਬਾਅਦ ਹੋਰ ਮਿਹਨਤਾਂ ਕਰਦੇ ਆ, ਸਾਰਾ ਸਿਸਟਮ ਤਾਮਾ ਜਾਮਾ ਹੋਰ ਲਾਉਨੇ ਆ। ਜਿੰਨੇ ਮੇਰੇ ਭਰਾ ਆ, ਸਾਰਿਆਂ ਨੂੰ ਕਹਿੰਦਾ ਵੀ 5-5 ਕਰੋੜ ਰੁਪਈਆ ਇੱਕ NGO ਬਣਾ ਲੈਂਦੇ ਆ। 5-5 ਕਰੋੜ ਰੁਪਈਆ ਕੋਈ ਪੰਜ ਸੱਤ ਜਣੇ ਪਾਈਏ, ਹਨਾ, ਪੰਜ ਜਣਿਆਂ ਨੇ ਵੀ ਪੰਜ ਪੰਜ ਕਰਤਾ, ਕਿੰਨਾ ਬਣ ਗਿਆ ਹੁੰਦਲ? 25।
25 ਹੋ ਗਿਆ।
25 ਕਰੋੜ ਰੁਪਈਆ ਪਾਈਏ, ਠੀਕ ਆ, ਕੁੜੀਆਂ ਦੇ ਵਿਆਹ ਕਰੀਏ।